ਇਹ ਆਪਣਾ ਪੰਜਾਬ ਹੈ ਸਾਡਾ, ਔਰ ਅਸੀਂ ਖੁਸ਼ਕਿਸਮਤ ਹੈਗੇ ਹਾਂ ਕਿ ਸਾਡਾ ਜਨਮ ਇਸ ਖਿੱਤੇ ਦੇ ਵਿੱਚ ਹੋਇਆ, ਜਿੱਥੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਸਾਨੂੰ ਜੋੜਿਆ ਗਿਆ। ਲੇਕਿਨ ਅੱਜ ਪੰਜਾਬ ਦੇ ਵਿੱਚ ਜਿਹੜਾ ਸਿਆਸਤ ਹੈ, ਉਹ ਇੰਨੀ ਗੰਧਲੀ ਹੋ ਗਈ ਹੈ, ਨਸ਼ਿਆਂ ਦਾ ਇੰਨਾ ਰਾਜ ਹੈ, ਗੈਂਗਸਟਰਸ ਦਾ ਇੰਨਾ ਰਾਜ ਹੈ, ਲਾਲੈਸਨੈਸ ਇੰਨੀ ਹੈਗੀ ਆ, ਡਿਵੈਲਪਮੈਂਟ ਦੇ ਵਿੱਚ, ਵਿਕਾਸ ਦੇ ਵਿੱਚ ਅਸੀਂ ਜੋ ਕਦੇ ਪਹਿਲੇ ਨੰਬਰ ਤੇ ਸੂਬਾ ਹੁੰਦਾ ਸੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਅੱਜ ਅਸੀਂ ਪੱਚੀਵੇਂ ਤੀਹਵੇਂ ਨੰਬਰ ਤੇ ਚਲੇ ਗਏ ਹੈਗੇ ਆ। ਕੋਈ ਸਾਡਾ ਜਿਹੜੇ ਬੱਚੇ ਹੈ, ਨੌਜਵਾਨ ਹੈ, ਉਹ ਹੀਲੇ ਵਸੀਲੇ, ਰਾਈਟ ਔਰ ਰੋਂਗ ਤਰੀਕੇ ਦੇ ਨਾਲ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਹੈਗੇ ਆ। ਸੋ ਇਸ ਕਰਕੇ ਅਸੀਂ ਅੱਜ ਇਹੋ ਜਿਹੇ ਚੁਰਾਹੇ ਤੇ ਆ ਕੇ ਖੜ੍ਹੇ ਹਾਂ, ਜਿੱਥੇ ਸਾਡੀ ਜਿਹੜੀ ਸਰਕਾਰ ਹੈ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਨੌਜਵਾਨਾਂ ਨੂੰ ਸੇਧ ਦੇਵੇ, ਉਹਨਾਂ ਲਈ ਇਹੋ ਜਿਹੀਆਂ ਪਾਲਿਸੀਆਂ ਬਣਾਵੇ, ਲੈ ਕੇ ਆਵੇ ਕਿ ਉਹ ਆਪਣਾ ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲੇ ਪੰਜਾਬ ਦੇ ਵਿੱਚ, ਉਹ ਪੰਜਾਬ 'ਚ ਸੈੱਟ ਹੋਣ, ਪੰਜਾਬ ਨੂੰ ਪਿਆਰ ਕਰਨ। ਅੱਜ ਅਸੀਂ ਆਪਣਾ ਸਿੱਖੀ ਤੋਂ ਦੂਰ ਹੋ ਰਹੇ ਹਾਂ, ਅੱਜ ਅਸੀਂ ਪੰਜਾਬ ਤੋਂ ਦੂਰ ਹੋ ਰਹੇ ਹਾਂ, ਪੰਜਾਬੀਅਤ ਤੋਂ ਦੂਰ ਹੋ ਰਹੇ ਹੈਗੇ ਆ, ਔਰ ਅਸੀਂ ਉਹਨਾਂ ਉਹਨਾਂ ਸਟੇਟਾਂ ਵੱਲ, ਉਹਨਾਂ ਲੀਡਰਾਂ ਵੱਲ, ਪੰਜਾਬ ਨੂੰ ਛੱਡ ਕੇ ਬਾਹਰਲੇ ਸੂਬਿਆਂ ਦੇ ਲੀਡਰਾਂ ਨੂੰ ਦੇਖ ਰਹੇ ਹਾਂ। ਭਾਵੇਂ ਉਹ ਕੇਜਰੀਵਾਲ ਹੋਵੇ, ਭਾਵੇਂ ਉਹ ਰਾਹੁਲ ਗਾਂਧੀ ਹੋਵੇ, ਭਾਵੇਂ ਕੋਈ ਹੋਵੇ, ਅਸੀਂ ਉਹਨਾਂ ਵੱਲ ਝਾਕ ਰਹੇ ਹਾਂ ਜਿਹੜੇ ਪਹਿਲਾਂ ਸਾਡੇ ਤੋਂ ਰਹਿਨੁਮਾਈ ਲੈਂਦੇ ਸੀ, ਸਾਡੇ ਤੋਂ ਸੇਧ ਲੈਂਦੇ ਸੀਗੇ। ਪੰਜਾਬ ਦੇ ਵਿੱਚ ਸਭ ਕੁਛ ਹੈ। ਪੰਜਾਬ ਦੇ ਪੰਜ ਦਰਿਆਵਾਂ ਦੀ ਧਰਤੀ, ਭਾਵੇਂ ਅੱਜ ਤਿੰਨ ਦਰਿਆ ਚੱਲਦੇ ਹੈਗੇ ਆ ਪੰਜਾਬ ਦੇ ਵਿੱਚ, ਲੇਕਿਨ ਇੱਕ ਜ਼ਰਖੇਜ਼ ਜ਼ਮੀਨ ਹੈ, ਉਪਜਾਊ ਹੈ, ਹਰ ਫਸਲ ਹੁੰਦੀ ਹੈ, ਹਰ ਮੌਸਮ ਇੱਥੇ ਹੈਗਾ ਆ, ਔਰ ਚੰਗੇ ਸੋਹਣੇ ਸੁਨੱਖੇ ਨੌਜਵਾਨ ਲੜਕੇ ਲੜਕੀਆਂ, ਪੂਰੇ ਦੁਨੀਆ ਦੇ ਵਿੱਚ ਅਸੀਂ ਸਭ ਤੋਂ ਚੰਗੇ ਜੁੱਸੇ ਵਾਲੇ ਹੈਗੇ ਆ, ਮਿਹਨਤੀ ਹੈ। ਲੇਕਿਨ ਅੱਜ ਅਸੀਂ ਬਹੁਤ ਤਰਸਯੋਗ ਹਾਲਤ 'ਚ ਪਹੁੰਚ ਗਏ ਹਾਂ। ਸੋ ਮੈਂ ਇਹ ਫੀਲ ਕਰਦਾ ਹੈਗਾ, ਮੈਂ ਇੱਕ ਬਿਊਰੋਕਰੈਟ ਆਈ ਏ ਐਸ, ਜਿਹੜੀ ਕਿ ਭਾਰਤ ਦੀ ਸਭ ਤੋਂ ਪ੍ਰੀਮੀਅਰ ਸਰਵਿਸ ਹੈ, ਉਹਦੇ ਚੋਂ ਰਿਟਾਇਰ ਹੋਇਆ ਹੈਗਾ। ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈਗੀ ਹੈ ਕਿ ਮੈਨੂੰ ਲੱਗਦਾ ਹੈਗਾ ਕਿ ਸਾਰੀਆਂ ਪਾਰਟੀਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕੋ ਇੱਕ ਜਾਂ ਇਹੋ ਜਿਹੀ ਪੋਲੀਟੀਕਲ ਪਾਰਟੀ ਹੈ ਜਿਹੜੀ ਪੰਜਾਬੀਆਂ ਦਾ ਜਿਹੜਾ ਸਹੀ ਮਾਇਨਿਆਂ ਦੇ ਵਿੱਚ ਬੇੜਾ ਪਾਰ ਲਾ ਸਕਦੀ ਹੈ, ਜਿਹੜਾ ਕਿ ਪੰਜਾਬ ਦਾ ਭਲਾ ਕਰ ਸਕਦੀ ਹੈ। ਪੰਜਾਬ ਦੇ ਵਿੱਚ ਭਾਵੇਂ ਪੰਜਾਬੀ ਸਾਡੇ ਕੋਈ ਬਹੁਤ ਸਾਰੇ ਲੋਕੀ ਕਹਿਣਗੇ ਕਿ ਜੀ ਆਪਣਾ ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ, ਕੇਂਦਰ ਸਾਡਾ ਘਾਣ ਕਰ ਰਿਹਾ ਕੇਂਦਰ, ਲੇਕਿਨ ਮੋਦੀ ਜੀ ਨੇ ਜਦੋਂ ਦੇ ਪਿਛਲੇ ਗਿਆਰਾਂ ਸਾਲ ਤੋਂ ਇਹ ਪਾਵਰ 'ਚ ਆਏ ਆ, ਇੱਕ ਵੀ ਅਜਿਹਾ ਕੋਈ ਕਦਮ ਨਹੀਂ ਚੁੱਕਿਆ ਜਿਹਦੇ ਨਾਲ ਪੰਜਾਬੀਆਂ ਦਾ, ਸਿੱਖਾਂ ਦਾ ਜਾਂ ਕਿਸੇ ਤਰੀਕੇ ਦਾ ਵੀ ਕਿਸੇ ਤਰ੍ਹਾਂ ਦਾ ਵਿਤਕਰਾ ਹੋਵੇ ਜਾਂ ਘਾਣ ਹੋਵੇ। ਉਹਨਾਂ ਨੇ ਸਾਡੇ ਲਈ ਜਿੱਥੇ ਆਪਣਾ ਕੋਰੀਡੋਰ ਖੋਲ੍ਹਿਆ ਆਪਣਾ ਕਰਤਾਰਪੁਰ ਸਾਹਿਬ ਵਾਲਾ, ਮੈਂ ਖੁਦ ਵਿਜ਼ਿਟ ਕਰਕੇ ਆਇਆ, ਕਿਆ ਸ਼ਾਂਤੀ ਹੈ, ਕਿਆ ਮਜ਼ਾ ਆਉਂਦਾ ਜਾ ਕੇ ਵਿਜ਼ਿਟ ਕਰਕੇ। ਉਹਨਾਂ ਨੇ ਜਿਹੜਾ ਰੋਪਵੇ ਬਣ ਰਿਹਾ ਹੈਗਾ ਸਾਡਾ ਆਪਣਾ ਹੇਮਕੁੰਟ ਸਾਹਿਬ ਦਾ, ਸਤਾਈ ਸੌ ਤੋਂ ਵੱਧ ਕਰੋੜ ਰੁਪਏ ਦਾ ਜਿਹੜਾ ਰੋਪਵੇ ਹੈਗਾ, ਜਿਹੜੀਆਂ ਦੋ ਦਿਨ ਦੀ ਯਾਤਰਾ ਸੀ ਉਹ ਅੱਧੇ ਘੰਟੇ ਦੇ ਵਿੱਚ ਮੁਕੰਮਲ ਹੋ ਜਾਣੀ ਹੈ। ਜਿਹੜਾ ਉਹਨਾਂ ਨੇ ਸਾਡਾ ਨੌਵੇਂ ਪਾਤਸ਼ਾਹ ਦਾ ਲਾਲ ਕਿਲੇ ਤੋਂ ਪਹਿਲੀ ਵਾਰੀ ਇੱਕ ਭਾਵੇਂ ਸਿੰਬੋਲਿਕ ਹੈ, ਉਹਨਾਂ ਦਾ ਕਤਲ ਦਾ ਫਰਮਾਨ ਹੋਇਆ ਸੀ, ਉੱਥੇ ਉਹਨਾਂ ਦਾ ਗੁਰਪੁਰਬ ਮਨਾਇਆ। ਭਾਵੇਂ ਉਹਨਾਂ ਨੇ ਸਾਡੇ ਜਿਹੜੇ ਦੋ ਸਾਹਿਬਜ਼ਾਦੇ ਸੀ, ਜਿਨ੍ਹਾਂ ਨੂੰ ਅਸੀਂ ਅੱਜ ਨਤਮਸਤਕ ਹੋ ਕੇ ਆਏ ਆ, ਉਹਨਾਂ ਦਾ ਵੀਰ ਬਾਲ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਆਪਣਾ ਪਿਛਲੇ ਤਿੰਨ ਚਾਰ ਸਾਲ ਤੋਂ। ਅਸੀਂ ਇਹ ਮੋਦੀ ਜੀ ਦੀ ਦੇਣ ਨੂੰ ਕਦੇ ਨਹੀਂ ਦੇ ਸਕਦੇ। ਜਿਹੜੇ ਲੋਕਾਂ ਨੇ ਮੁਖਾਲਫਤ ਕਰਨੀ ਆ, ਉਹ ਜਿੰਨਾ ਮਰਜ਼ੀ ਕਰੀ ਜਾਣ, ਪਰ ਮੋਦੀ ਜੀ ਸਿੱਖਾਂ ਨੂੰ ਪਿਆਰ ਕਰਦੇ ਆ, ਮੋਦੀ ਜੀ ਪੰਜਾਬੀਆਂ ਨੂੰ ਪਿਆਰ ਕਰਦੇ ਆ। ਮੋਦੀ ਜੀ ਮੁੱਖ ਮੰਤਰੀ ਗੁਜਰਾਤ ਬਣਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਗੁਜ਼ਾਰਿਆ। ਪੰਜਾਬੀਆਂ ਨੂੰ ਇਸ ਕਰਕੇ ਵੀ ਪਿਆਰ ਕਰਦੇ ਆ ਕਿ ਪੰਜਾਬ ਨੂੰ ਜਾਣਦੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਿੱਖਾਂ ਨੂੰ ਆਪਣੇ ਗੁਰੂ ਨੌਵੇਂ ਪਾਤਸ਼ਾਹ ਦੀ, ਸਾਡੇ ਆਪਣੇ ਦਸਵੇਂ ਪਾਤਸ਼ਾਹ ਦੀ ਜਿਹੜੀ ਉਹ ਦੇਣ ਹੈ, ਜਿਹੜੀ ਹਿੰਦੂਤਵ ਨੂੰ ਦੇਣ ਹੈ, ਉਹਨੂੰ ਕਦੇ ਭੁਲਾ ਨਹੀਂ ਸਕਦੇ। ਇਸ ਕਰਕੇ ਜਿਹੜਾ ਘਾਣ ਕਾਂਗਰਸ ਨੇ ਕੀਤਾ, ਜਿਹੜਾ ਘਾਣ ਆਮ ਆਦਮੀ ਪਾਰਟੀ ਕਰ ਰਹੀ ਹੈ ਸਾਡੇ ਪੰਜਾਬ ਦਾ, ਸਿੱਖਾਂ ਦਾ, ਨਸ਼ਿਆਂ ਦੇ ਰੂਪ ਦੇ ਵਿੱਚ, ਲਾਲੈਸਨੈਸ ਦੇ ਰੂਪ ਦੇ ਵਿੱਚ, ਗੈਂਗਸਟਰ ਦੇ ਰੂਪ ਵਿੱਚ, ਇਸ ਤੋਂ ਅਗਰ ਕੋਈ ਛੁਟਕਾਰਾ ਕੋਈ ਪਾਰਟੀ ਦਿਲਾ ਸਕਦੀ ਹੈ ਤਾਂ ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਹੈ। ਸੋ ਮੈਂ ਆਪਣਾ ਵੀਹ ਸੌ ਸਤਾਈ ਨੇੜੇ ਆ, ਹਾਲਾਂਕਿ ਮੈਂ ਇਹ ਬੜੇ ਆਪਣਾ ਕਿਉਂਕਿ ਬਿਊਰੋਕਰੈਟ ਵੀ ਰਿਹਾ ਹੈਗਾ, ਡੀਸੀ ਰਿਹਾ, ਮੈਂ ਕਮਿਸ਼ਨਰ ਰਿਹਾ, ਮੈਂ ਜ਼ਿੰਮੇਵਾਰੀ ਨਾਲ।